ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੰਜੀਰੀ ਬਣਾਵਾਂਗੇ। ਪੰਜੀਰੀ ਬਣਾਵਾਂਗੇ ਇਹਦੀ ਆਹ ਤਾਂ ਦੂਜਾ ਸਮਾਨ ਆਪਣਾ ਜਿਹੜਾ ਪੰਜੀਰੀ 'ਚ ਪੈਂਦਾ ਹੈ। ਆਹ ਖਜੂਰ ਹੈ, ਆਹ ਭਖੜਾ ਪਾ ਕੇ ਬਣਾਵਾਂਗੇ, ਭਖੜਾ ਹੈ, ਅਤੇ ਆਹ ਖਸਖਸ ਹੈ, ਆਹ ਕਾਜੂ ਹੈ, ਆਹ ਕਮਰਕਸ ਹੈ, ਆਹ ਕਾਟ ਸਫਾਰੀ ਹੈ, ਆਹ ਦਾਖ ਹੈ, ਆਹ ਕਾਲੀ ਮਿਰਚ, ਆਹ ਬੱਗੀ ਮੂਸਲੀ, ਆਹ ਹਰਾ ਪਿਸਤਾ ਅਤੇ ਆਹ ਜਮੈਣ ਅਤੇ ਆਹ ਆਪਣੀ ਗੂੰਦ, ਖੋਪਾ ਤਾਂ ਤੁਹਾਨੂੰ ਦੱਸ ਹੀ ਦਿੱਤਾ, ਖੋਪਾ ਅਤੇ ਖੰਜੂਰਾਂ ਅਤੇ ਭਖੜਾ। ਅਤੇ ਆਪਾਂ ਹੁਣ ਕੜਾਹੀ 'ਚ ਘਿਓ ਪਾਵਾਂਗੇ। ਕਿੱਲੋ ਘਿਓ ਹੈ ਆਪਣਾ। ਲਓ ਹੁਣ ਅੱਗ ਬਲ ਪਈ ਅਤੇ ਆਪਾਂ ਚੁੱਲ੍ਹੇ 'ਤੇ ਕੜਾਹੀ ਰੱਖਾਂਗੇ। ਘਿਓ ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਆਟਾ ਪਾਵਾਂਗੇ। ਲਓ ਹੁਣ ਘਿਓ ਗਰਮ ਹੋ ਗਿਆ ਅਤੇ ਆਪਾਂ ਆਟਾ ਪਾਵਾਂਗੇ। ਅੰਦਾਜ਼ੇ ਨਾਲ ਹੀ ਪਾਵਾਂਗੇ ਆਪਾਂ, ਕਿੱਲੋ ਤੋਂ ਘੱਟ ਹੀ ਪਾਵਾਂਗੇ। ਆਟਾ ਊਂ ਹੀ ਲਿਆਂਦਾ ਹੈਗਾ, ਜੋਖਿਆ ਨਹੀਂ ਹੈਗਾ। ਥੋੜ੍ਹਾ ਜਿਹਾ ਹੋਰ ਪਾਵਾਂਗੇ ਬਸ। ਜਦੋਂ ਆਟਾ ਅੱਧਾ ਭੁੱਜਿਆ ਹੋ ਗਿਆ ਤੇ ਫਿਰ ਆਪਾਂ ਵਿੱਚ ਗੂੰਦ ਪਾ ਦਿਆਂਗੇ ਅਤੇ ਨਾਲੇ ਉਹ ਖਜੂਰਾਂ ਪਾ ਦਿਆਂਗੇ। ਲਓ ਹੁਣ ਆਟਾ ਅੱਧ ਭੁੱਜਿਆ ਹੋ ਗਿਆ ਅਤੇ ਹੁਣ ਆਪਾਂ ਵਿੱਚ ਗੂੰਦ ਪਾਵਾਂਗੇ। ਕਿ ਗੂੰਦ ਪਹਿਲਾਂ ਪਾਉਣੀ ਪੈਂਦੀ ਹੈ, ਇਹ ਵੀ ਚੰਗੀ ਤਰ੍ਹਾਂ ਭੁੰਨਣੀ ਪੈਂਦੀ ਹੈ।
ਇਸ ਤਰ੍ਹਾਂ ਫੁੱਲੇ ਬਣ ਜਾਂਦੇ ਆ ਗੂੰਦ ਦੇ। ਹੁਣ ਆਪਾਂ ਖੰਜੂਰਾਂ ਪਾ ਦਿਆਂਗੇ। ਆਪਾਂ ਹੁਣ ਦਸ ਕੁ ਮਿੰਟਾਂ ਬਾਅਦ ਬਾਕੀ ਦਾ ਸਮਾਨ ਪਾ ਦਿਆਂਗੇ। ਹੁਣ ਵੇਖੀ ਨਾ ਵੀ ਪੰਜ ਸੱਤ ਮਿੰਟ ਹੋ ਗਏ ਖਜੂਰਾਂ ਪਾਈਆਂ ਨੂੰ, ਤੇ ਹੁਣ ਆਪਾਂ ਭਖੜਾ ਪਾਵਾਂਗੇ। ਇਹ ਜੋੜਾਂ ਜਾੜਾਂ ਤੋਂ ਚੰਗਾ ਰਹਿੰਦਾ ਹੈ, ਢੂਈ ਦਾ ਕਵਰ ਤੋਂ ਵੀ ਚੰਗਾ, ਢੂਈ ਦਾ ਕਵਰ ਦੁਖਦਾ ਹੋਵੇ। ਹੁਣ ਦੋ ਕੁ ਮਿੰਟ ਸੇਕ ਲਵਾ ਕੇ ਫਿਰ ਆਪਾਂ ਬਾਕੀ ਦਾ ਸਮਾਨ ਪਾਵਾਂਗੇ। ਲਓ, ਹੁਣ ਆਪਾਂ ਸਾਰਾ ਸਮਾਨ ਇਕੱਠਾ ਕਰ ਲਾਂਗੇ, ਮਿਲਾ ਲਾਂਗੇ, ਵਿੱਚ ਖੋਪਾ ਪਾ ਲਾਂਗੇ। ਲਓ, ਆਪਣਾ ਆਟਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਪਾ ਦਿਆਂਗੇ ਸਮਾਨ ਸਾਰਾ। ਥੱਲੇ ਚੁੱਲ੍ਹੇ ਦੇ ਹੁਣ ਸੇਕ ਘੱਟ ਹੀ ਹੈਗਾ, ਵੀ ਚੁੱਲ੍ਹੇ 'ਚ ਸੇਕ ਘੱਟ ਹੈ, ਇਹਨੂੰ ਘੱਟ ਸੇਕ ਤੇ ਆਪਾਂ ਬਣਾਵਾਂਗੇ ਇਸ ਤਰ੍ਹਾਂ। ਹੁਣ ਅੱਗ ਨਹੀਂ ਬਾਲਦੇ।
ਲਓ, ਹੁਣ ਸਾਰਾ ਸਮਾਨ ਭੁੱਜ ਗਿਆ ਤੇ ਪੰਜੀਰੀ ਤਿਆਰ ਹੋ ਗਈ ਤੇ ਆਪਾਂ ਹੁਣ ਲਾਵਾਂਗੇ, ਲਾਹ ਕੇ ਸ਼ੱਕਰ ਪਾਵਾਂਗੇ। ਕਿਲੋ ਸ਼ੱਕਰ ਹੈ, ਇਹ ਸਾਰੀ ਪਾ ਦਿਆਂਗੇ ਆਪਾਂ। ਚੰਗੀ ਤਰ੍ਹਾਂ ਮਿਲਾ ਦਿਆਂਗੇ। ਪੰਜੀਰੀ ਆਪਣੀ ਬਣ ਕੇ ਤਿਆਰ ਹੋ ਗਈ, ਸਾਰਾ ਕੁਝ ਮਿਲ ਗਿਆ। ਬਹੁਤ ਵਧੀਆ ਬਣ ਗਈ ਪੰਜੀਰੀ। ਬਹੁਤ ਵਧੀਆ ਪੰਜੀਰੀ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।